ਸੋ ਬਹੁਤ ਹੀ ਸਤਿਕਾਰਯੋਗ ਕਿਸਾਨ ਸਾਥੀਓ, ਤੁਹਾਡਾ ਇਸ ਵੀਡੀਓ ਦੇ ਵਿੱਚ ਸਵਾਗਤ ਹੈ। ਮੈਂ ਡਾਕਟਰ ਰਮੀਤ ਸਿੰਘ, ਮੁੱਖ ਖੇਤੀਬਾੜੀ ਅਫਸਰ ਫਰੀਦਕੋਟ। ਜਿਵੇਂ ਕਿ ਤੁਹਾਨੂੰ ਤੁਸੀਂ ਜਾਣਦੇ ਹੋ ਕਿ ਅਸੀਂ ਵੱਖ-ਵੱਖ ਸਮੇਂ ਤੇ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ, ਤਾਂ ਜੋ ਤੁਸੀਂ ਉਹ ਜਾਣਕਾਰੀ ਜਿਹੜੀ ਆਪਣੀ ਖੇਤੀ ਵਿੱਚ ਲਾਗੂ ਕਰਕੇ ਆਪਣੀ ਖੇਤੀ ਲਾਗਤ ਖੇਤੀ ਲਾਗਤ ਖਰਚੇ ਘਟਾ ਸਕੋ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕੋ। ਅੱਜ ਅਸੀਂ ਆਏ ਆ ਪਿੰਡ ਜਿਉਣ ਵਾਲੇ 'ਚ ਸਰਦਾਰ ਜਗਦੇਵ ਸਿੰਘ, ਜਿਹੜੇ ਕਿ ਪਿਛਲੇ ਦੋ ਸਾਲਾਂ ਤੋਂ ਸਮਾਰਟ ਸੀਡਰ ਨਾਲ ਬਿਜਾਈ ਕਰ ਰਹੇ, ਕਣਕ ਦੀ ਬਿਜਾਈ ਕਰ ਰਹੇ ਆ। ਪਹਿਲੇ ਸਾਲ ਦੇ ਵਿੱਚ ਛੇ ਕਿੱਲੇ 'ਚ ਕੀਤੀ, ਮੁੜ ਦੁਬਾਰਾ ਜਿਹੜੇ ਅਗਲੇ ਸਾਲ 'ਚ ਕੀਤੀ, ਪਿਛਲੇ ਸਾਲ ਕੀਤੀ ਬਾਈ ਕਿੱਲੇ 'ਚ ਕੀਤੀ। ਇਸ ਦੇ ਨਾਲ ਸਾਡੇ ਨਾਲ ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਨਵੀਂ ਦਿੱਲੀ ਤੋਂ, ਭਾਰਤ ਸਰਕਾਰ ਤੋਂ ਸ਼੍ਰੀ ਵਿਜੇ ਕੁਮਾਰ ਜੀ, ਹਰਦਾਸ ਸਿੰਘ ਜੀ, ਜਿਹੜੇ ਕਿ S D O Punjab pollution control board ਤੋਂ ਨੇ, ਉਹ ਵੀ ਸਾਡੇ ਨਾਲ ਨੇ, ਕਿਉਂਕਿ ਅੱਜ ਪਿੰਡਾਂ ਦੇ ਵਿੱਚ ਅਸੀਂ ਸਾਡੇ ਜਿਹੜੇ ਕਿ ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਤੋਂ ਆਏ ਨੇ, ਉਹਨਾਂ ਦੇ ਜਿਹੜੇ ਆਪਣੇ ਫੀਲਡ ਵਿੱਚ ਕੀ ਐਕਸਪੀਰੀਅੰਸ ਫਾਰਮਰ ਦੇ, ਉਹਨਾਂ ਕੋਲੋਂ ਜਿਹੜੇ ਆ ਐਕਸਪੀਰੀਅੰਸ ਲੈ ਰਹੇ ਆ। ਸੋ ਸਾਡੇ ਸਾਡੇ ਨਾਲ ਸਰ ਜਗਦੇਵ ਸਿੰਘ ਹੈਗੇ ਨੇ, ਇਹਨਾਂ ਨਾਲ ਪਹਿਲਾਂ ਗੱਲਬਾਤ ਕਰ ਚੁੱਕੇ ਆ। ਇਹਨਾਂ ਦਾ ਆਪਾਂ ਐਕਸਪੀਰੀਅੰਸ ਜੀ ਸ਼ੇਅਰ ਐਕਸਪੀਰੀਅੰਸ ਸ਼ੇਅਰ ਕਰਨਗੇ ਕਿ ਜਿਹੜਾ ਪਿਛਲੇ ਸਾਲ ਇਹਨਾਂ ਨੇ ਕਣਕ ਬੀਜੀ ਸੀ ਜਾਂ ਪਿਛਲੇ ਪਿਛਲੇ ਸਾਲ ਕੀਤੀ ਸੀ, ਉਹਦਾ ਕੀ ਐਕਸਪੀਰੀਅੰਸ। ਜਗਦੇਵ ਸਿੰਘ, ਤੁਹਾਡਾ ਬਹੁਤ ਬਹੁਤ ਧੰਨਵਾਦ ਆ।
ਤੁਹਾਡਾ ਵੀ ਧੰਨਵਾਦ ਜੀ।
ਇੱਕ ਗੱਲ ਦੱਸੋ ਵੀ ਆਪਾਂ ਜਿਹੜੀ ਸਾਡੀ ਪਰਾਲੀ ਆ, ਇਹਨੂੰ ਆਪਾਂ ਬੋਝ ਸਮਝਦੇ ਆ ਜਾਂ ਇਹਨੂੰ ਮਤਲਬ ਕਿ ਇੱਕ ਸਵਾਗਤ ਹੈ?
ਹਾਂਜੀ, ਨਹੀਂ, ਅਸੀਂ ਤਾਂ ਨਹੀਂ ਬੋਝ ਸਮਝਦੇ।
ਹਾਂਜੀ, ਕੀ ਸਮਝਦੇ ਆ ਆਪਾਂ?
ਨਹੀਂ ਬੋਝ ਸਮਝਦੇ, ਅਸੀਂ ਤਾਂ ਵਧੀਆ ਸਮਝਦੇ ਹਾਂ ਆਪਦੇ ਖੇਤੀ ਵਾਸਤੇ ਇਹ ਖਾਦ ਬਣਦੀ ਹੈ।
ਠੀਕ ਹੈ। ਕਿੰਨੇ ਸਾਲ ਤੋਂ ਆਪਾਂ ਜਿਹੜੀ ਆ ਪਰਾਲੀ ਨੂੰ ਜਲਾਏ ਬਗੈਰ ਕਣਕ ਦੀ ਬਿਜਾਈ ਕਰਦੇ?
ਅਸੀਂ ਸਤਾਰਾਂ ਤੋਂ ਲੈ ਕੇ ਹੁਣ ਤਾਈਂ ਨਹੀਂ ਜਲਾਏ।
ਸਤਾਰਾਂ ਤੋਂ ਲੈ ਕੇ ਸਤਾਰਾਂ ਤੋਂ ਲੈ ਕੇ ਪਹਿਲਾਂ ਇਹ ਸਮਾਰਟ ਸੀਡਰ ਤੋਂ ਪਹਿਲਾਂ ਆਪਾਂ ਕੀ ਕਰਦੇ ਪਏ?
ਹਾਂਜੀ, ਅਸੀਂ ਕਿਤੇ ਰੋਟਾਵੇਟਰ ਨਾਲ ਤੇ ਚਾਹੇ ਦੂਜੇ ਸੁਪਰ ਸੀਡਰ ਵਾਂਗੂ ਬਣਾ ਕੇ ਬੀਜੀ।
ਹਾਂ ਹਾਂ, ਓਕੇ। ਸੁਪਰ ਸੀਡਰ ਜਿਹੜਾ ਆਪਾਂ ਸਬਸਿਡੀ ਤੇ ਲਿਆ ਸੀ
ਨਹੀਂ, ਉਹ ਵੀ ਆਪਦਾ ਸੀ।
ਆਪਦਾ ਹੀ, ਤੇ ਰੋਟਾਵੇਟਰ ਆਪਦਾ ਹੀ ਲਿਆ, ਸੋ ਸਬਸਿਡੀ ਲੋੜ ਨਹੀਂ ਪਈ, ਕਮਾਈ ਨਹੀਂ ਕਰਨੀ।
ਹਾਂਜੀ, ਰੋਟਾਵੇਟਰ ਵੀ ਆਪਦਾ ਹੀ। ਨਹੀਂ, ਹਾਂ, ਨਹੀਂ ਕਮਾਈ ਨਹੀਂ ਕੀਤੀ, ਆਪਾਂ ਤਾਂ ਆਪਦਾ ਹੀ ਰੱਖਿਆ।
ਚਲੋ ਐਨੀ ਹੋ।
ਹਾਂਜੀ
ਸੋ ਇਹਦੇ ਵਿੱਚ ਇੱਕ ਗੱਲ ਦੱਸੀ ਹੈ ਕਿ ਜਿਹੜੀ ਤੁਹਾਡੀ ਜਿਹੜੀ ਆਪਾਂ ਕਟਾਈ ਕਰਦੇ ਹਾਂ, ਕਿਉਂਕਿ ਮੇਨ ਜਿਹੜੀ ਆਪਣੇ ਕਿਸਾਨਾਂ ਦੇ ਵਿੱਚ ਇਹ ਰਹਿੰਦਾ ਕਿ ਆਪਾਂ ਜਦੋਂ ਕਟਾਈ ਕਰਦੇ ਹਾਂ ਤੇ ਉਹ ਬੜੀ ਥੋੜ੍ਹੀ ਸਮੱਸਿਆ ਰਹਿੰਦੀ ਪਿੱਛੇ ਜਿਹੜਾ ਫੂਸ ਚੁੱਕਦੇ ਆ।
ਹਾਂਜੀ ਹਾਂਜੀ।
ਆਪਾਂ ਕੰਬਾਈਨ ਕਿਹੜੀ ਵਰਤਦੇ ਹਾਂ ਆਪਾਂ?
ਕੰਬਾਈਨ ਅਸੀਂ ਐਸ ਐਮ ਐਸ ਵਾਲੀ ਆਪਣੀ ਆਪਦੀ ਕੰਬਾਈਨ।
ਤੇ ਐਸਐਮਐਸ ਆਪਣੀ ਕੰਬਾਈਨ ਹੈ, ਤੁਹਾਡਾ ਐਸਐਮਐਸ ਉਦੋਂ ਦਾ ਅਟੈਚ ਹੈ?
ਹਾਂਜੀ ਹਾਂਜੀ, ਸਤਾਰਾਂ ਤੋਂ ਲੈ ਕੇ ਹੁਣ ਤਾਈਂ ਟੈਚ।
ਅਟੈਚ ਹੈ, ਉਹਦਾ ਫਾਇਦਾ ਵੀ ਹੁੰਦਾ?
ਹਾਂਜੀ, ਫਾਇਦਾ ਹੀ ਹੈ।
ਓਕੇ, ਕੀ ਕੀ ਫਾਇਦਾ ਹੁੰਦਾ?
ਫਾਇਦਾ ਹੁਣ ਇਹੀ ਹੈ ਵੀ ਨਾ ਤਾਂ ਪਰਾਲੀ ਨੂੰ ਅੱਗ ਲਾਉਣੀ ਪਵੇ, ਨਾ ਢੇਰੀ ਕੋਈ ਖਿਲਾਰਨੀ ਪਵੇ।
ਹੂੰ
ਇਸ ਇਹਦੇ ਨਾਲ ਭਾਵੇਂ ਸੁਪਰ ਸੀਡਰ ਨਾਲ ਵੀ ਬੀਜ ਦਈਏ, ਸੁਪਰ ਸੀਡਰ ਵੀ ਚੱਲਦਾ ਐਸ ਐਮ ਐਸ ਵਾਲੀ ਕੰਬਾਈਨ।
ਹੂੰ ਹੂੰ ਇਹਦੇ 'ਚ ਇਹਦੇ 'ਚ ਜਿਹੜਾ ਇੱਕ ਇੱਕ ਆਮ ਕਰਕੇ ਖਰਚਾ ਕਹਿੰਦੇ ਆ, ਫਾਰਮਰ ਕਹਿੰਦੇ ਆ ਕਿ ਜਿਹੜਾ ਤੁਹਾਡਾ ਕਟਾਈ ਵਾਲਾ ਵਾ ਉਹ ਪੈਸੇ ਨਹੀਂ ਭਰਦਾ ਹੈਗਾ, ਇਹ 'ਚ ਕਿੰਨੀ ਕੁ ਸੱਚਾਈ ਹੈ?
ਪੈਸੇ ਤਾਂ ਨਹੀਂ ਭਰ ਕੇ ਰਾਜੀ, ਅਸੀਂ ਤਾਂ ਫ੍ਰੀ ਵੀ ਕਰਕੇ ਵੇਖ ਲਿਆ ਦੋ ਸਾਲ ਵੀ ਕੋਈ ਗੱਲ ਨਹੀਂ ਉਸੇ ਕਟਾਈ ਤੇ, ਪਰ ਨਹੀਂ ਫੇਰ ਵੀ ਮੁੜ ਕੇ ਅੱਗ ਲਾ ਦਿੰਦੇ, ਕਹਿੰਦੇ ਸੌਖੀ ਲੱਗਦੀ।
ਅੱਛਾ। ਹੂੰ ਹੂੰ ਅੱਛਾ।
ਹਾਂਜੀ, ਜੇ ਹੁਣ ਪੰਦਰਾਂ ਸੌ ਰੁਪਈਆ ਵਢਾਈ ਦਾ ਦਿੰਦੇ ਆ ਤੇ ਸੱਤ ਸੌ ਰੁਪਈਆ ਰੀਪਰ ਦਾ ਹੋ ਗਿਆ, ਬਾਈ ਸੌ ਰੁਪਈਆ ਹੋ ਗਿਆ।
ਹੂੰ ਹੂੰ ਬਾਈ ਸੌ ਰੁਪਏ ਹੋ ਗਿਆ,
ਹਾਂਜੀ, ਤੇ ਜਿਸ ਕੰਬਾਈਨ ਵਾਲੇ ਨੂੰ ਉਹੀ ਦੋ ਹਜ਼ਾਰ ਬਾਈ ਸੌ ਦੇਣ ਤੇ ਭਾਵੇਂ ਦੂਜੇ ਦਿਨ ਕਣਕ ਬੀਜ ਲਏ।
ਬਹੁਤ ਵਧੀਆ ਵਾ।
ਹਾਂਜੀ
ਸੋ ਕਿਸਾਨ ਵੀਰੋ, ਜੇ ਅਸੀਂ ਇੱਕ ਕਟਾਈ ਕਰਵਾ ਕੇ ਪੰਦਰਾਂ ਸੌ 'ਚ, ਫਿਰ ਜੇ ਆਪਾਂ ਰੀਪਰ ਮਰਵਾਉਣਾ ਵਾ ਤੇ ਸੱਤ ਸੌ ਉਹਨੂੰ ਵੀ ਦੇਣਾ ਵਾ ਤੇ ਬਾਈ ਸੌ ਹੋ ਗਿਆ। ਇਹਦੇ ਦੋ ਹਜ਼ਾਰ ਵਿੱਚ, ਦੋ ਹਜ਼ਾਰ ਵਿੱਚ ਅਠਾਰਾਂ ਹਨਾ।
ਹਾਂ, ਦੋ ਕੁ ਹਜ਼ਾਰ ਰੁਪਈਏ 'ਚ ਵਧੀਆ ਹੈ।
ਸੋ ਉਹਦੇ 'ਚ ਜਿਹੜੀ ਨਾਰਮਲ ਕੰਬਾਈਨ ਦੇ ਵਿੱਚ ਤੇ ਇਹਦੇ ਵਿੱਚ ਕਿੰਨਾ ਕੁ ਫਰਕ ਪੈ ਜਾਂਦਾ ਖਰਚੇ ਵਿੱਚ?
ਖਰਚੇ ਵਿੱਚ ਇਹੀ ਹੈ ਜੀ ਵੀ ਇਹ ਉਹ ਵਾਹਣ ਘੱਟ ਵੱਢੂਗੀ, ਹੌਲੀ ਚੱਲੂਗੀ।
ਹੂੰ ਹੌਲੀ ਚੱਲੂ, ਠੀਕ ਹੈ, ਕੋਈ ਬਹੁਤੀ ਦਿੱਕਤ ਨਹੀਂ।
ਹਾਂਜੀ।
ਜਿਹੜਾ ਇੱਕ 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 ਹੋਰ ਸਵਾਲ ਕਰਦੇ, ਡਾਊਟ ਜਿਹੜਾ ਵਾ, ਸ਼ੰਕਾ ਵਾ ਵੀ ਇਹ ਨਾ ਦਾਣੇ ਸੁੱਟਦੀ ਪਿੱਛੇ।
ਨਹੀਂ, ਬਾਹਲੀ ਦਿੱਕਤ ਹੈ ਨਹੀਂ ਇਹਦੇ। ਦਾਣੇ ਜੇ ਹੁਣ ਬਾਹਲੀ ਤੇਜ਼ ਚਲਾਵਾਂਗੇ ਤਾਂ ਸਿੱਟੂਗੀ।
ਜਿਸ ਹਿਸਾਬ ਨਾਲ ਤੁਰੇ ਆਊਗੀ।
ਜਿੱਥੇ ਹੁਣ ਪੰਦਰਾਂ ਵੀਹ ਕਿੱਲੇ ਵੱਢਣੇ, ਉੱਥੇ ਜੇ ਪੰਦਰਾਂ ਕਿੱਲੇ ਵੱਢ ਲਗੇ ਤਾਂ ਨਹੀਂ ਦਾਣੇ ਆਉਣੇ।
ਅੱਛਾ, ਮਤਲਬ ਕਿ ਇਹ ਇਹ ਆਮ ਜਿਹੜਾ ਵਾ ਉਹ ਕਮਾਈ ਵਾਲੇ ਵੀ ਇਹੀ, ਜਾਂ ਜਿਹੜਾ ਗਾਹਕ ਹੈ ਉਹ ਵੀ ਇਹ ਕਹੂਗਾ ਕਿ ਮੈਂ ਨਹੀਂ ਕਟਾਉਣੀ, ਮੇਰਾ ਦਾਣੇ।
ਨਹੀਂ, ਜਿਹੜੇ ਦਾਣੇ ਪਰਾਲੀ ਦੇ ਵਿੱਚ ਆਉਣੇ ਆ, ਉਹਨੇ ਤਾਂ ਉਹੀ ਪਰਾਲੀ 'ਚ ਪਰਾਲੀ 'ਚ ਊਂ ਵੀ ਡਿੱਗ ਪੈਣੇ ਆ।
ਹੂੰ ਉਹ ਤੇ ਕੋਕ ਹੀ, ਉਹ ਤੇ ਉਹ ਤੇ ਵੈਸੇ ਵੀ ਕੋਕ ਹੁੰਦੀ ਆ।
ਹਾਂਜੀ, ਤੇ ਉਹੀ ਦਾਣੇ ਉਹਨੇ ਫੇਰ ਖਿਲਾਰ ਦੇਣੇ ਆ, ਹੋਰ ਦਾਣੇ ਤਾਂ ਆਉਣ ਦਾ ਇਹਦੇ 'ਚ ਕੋਈ ਹੈ ਹੀ ਨਹੀਂ।
ਹੂੰ ਹੂੰ ਹੋਰ ਦੀ ਗੱਲ ਕੋਈ ਨਹੀਂ।
ਹਾਂ, ਵੀ ਹੌਲੀ ਚਲਾ ਲਓ ਤੇ ਬਸ ਵਾਹਣ ਵੱਢ ਲਓ।
ਬਿਲਕੁਲ ਬਿਲਕੁਲ ਬਿਲਕੁਲ। ਇਹਦਾ ਮਤਲਬ ਕਿ ਤੁਸੀਂ ਇਹ ਸਮਝਦੇ ਕਿ ਇਹਦੇ ਵਿੱਚ ਕੋਈ ਕਿਸੇ ਕਿਤੇ ਦਿੱਕਤ ਨਹੀਂ ਆ, ਹਰੇਕ ਕੰਬਾਈਨ ਹਾਰਵੈਸਟਰ ਨੂੰ ਜਾਂ ਜਿਹੜਾ ਕੰਬਾਈਨ ਨਾਲ ਕਟਾ ਰਿਹਾ ਵਾ ਉਹ ਐਸ ਐਮ ਐਸ ਨਾਲ ਹੀ ਕਟਾਵੇ।
ਨਹੀਂ ਨਹੀਂ, ਕੋਈ ਦਿੱਕਤ ਨਹੀਂ। ਹਾਂਜੀ ਹਾਂਜੀ, ਜੇ ਹੁਣ ਵੀਹ ਕਿੱਲੇ ਵੱਢੂਗੀ, ਉਹ ਚਾਲੀ ਹਜ਼ਾਰ ਤੀਹ ਹਜ਼ਾਰ ਦਿਹਾੜੀ ਪਾਉਂਦੀ ਆ। ਜੇ ਪੰਦਰਾਂ ਵੱਢ ਜੂ, ਦੋ ਹਜ਼ਾਰ ਰੁਪਈਆ ਰੇਟ ਹੋਇਆ ਤਾਂ ਵੀ ਤੀਹ ਹਜ਼ਾਰ ਰੁਪਈਆ।
ਉਹਦਾ ਮਤਲਬ ਉਹੀ ਹੈ ਵੀ ਕੰਪਨਸੇਟ ਹੋ ਜਾਵੇ ਥੋੜ੍ਹਾ ਜਿਹਾ।
ਹਾਂਜੀ ਹਾਂਜੀ
ਮੰਨ ਲਓ ਜੇ ਜੇ ਪੰਦਰਾਂ ਸੌ ਰੁਪਏ ਨਾਰਮਲ ਦੇ ਰਹੇ ਆ, ਜੇ ਦੋ ਹਜ਼ਾਰ ਵੀ ਲੱਗ ਗਿਆ ਤੇ ਫਿਰ ਉਹਨੂੰ ਪੈਸੇ ਵੀ ਤਾਂ ਦੋ ਦੋ ਸੌ ਰੁਪਏ ਬਚਦਾ ਪਿਆ।
ਹਾਂਜੀ, ਤੇ ਨਾਲੇ ਰੇਹ ਬਣਦੀ ਆ ਵਾਹਣ 'ਚੋਂ।
ਰੇ ਬਣਦੀ ਬਿਲਕੁਲ। ਇਹ ਜਿਹੜੀ ਤੁਸੀਂ ਮਤਲਬ ਕਿ ਪਿਛਲੇ ਸਾਲ ਤੋਂ ਪਿਛਲੇ ਸਾਲ ਜਿਹੜਾ ਸੀ ਸਮਾਰਟ ਸੀਡਰ ਕਿੱਥੋਂ ਲਿਆ ਸੀ?
ਹਾਂਜੀ, ਅਸੀਂ ਸਮਾਰਟ ਸੀਡਰ ਆਪਣੇ ਮਹਿਕਮੇ ਵਾਲਿਆਂ ਤੋਂ ਲਿਆ ਸੀ ਫ੍ਰੀ।
ਮਹਿਕਮੇ ਤੋਂ, ਖੇਤੀਬਾੜੀ ਵਿਭਾਗ ਤੋਂ ਲਿਆ।
ਹਾਂਜੀ।
ਉਹ 'ਚ ਕੋਈ ਪੈਸਾ ਦਿੱਤਾ ਸੀ ਜਾਂ ਤੁਹਾਨੂੰ ਫ੍ਰੀ ਦਿੱਤਾ ਸੀ?
ਨਹੀਂ ਕੋਈ ਦਿੱਕਤ। ਹਾਂਜੀ, ਫਾਇਦਾ ਸਾਨੂੰ ਇਹੀ ਆ ਵੀ ਨਾ ਤਾਂ ਤੇਲ ਖਰਚਾ ਘੱਟ ਹੋਇਆ ਤੇ ਨਾ ਉਗਾਈ ਵਧੀਆ ਹੋਈ ਕਣਕ ਦੀ।
ਉਹਦਾ ਤੁਹਾਨੂੰ ਫਾਇਦਾ ਕੀ ਹੋਇਆ? ਹੂੰ ਹੂੰ ਓਕੇ। ਤੁਹਾਡੀ ਇਹ ਹੁਣ ਜਿਹੜੀ ਇਹ ਜਿਹੜਾ ਸਮਾਰਟ ਸੀਡਰ ਨਾਲ ਬੀਜੀ ਜਿਹੜੀ ਤੁਹਾਡੀ ਜਿਹੜੀ ਆਪਾਂ ਕਣਕ ਜਾਂ ਝੋਨੇ ਨੂੰ ਆ, ਜਿਹੜੀ ਪਹਿਲਾਂ ਆਪਾਂ ਖਾਦ ਵਰਤਦੇ ਸੀ ਤੇ ਖਾਦ ਦਾ ਵੀ ਫਰਕ ਪਿਆ?
ਹਾਂਜੀ, ਖਾਦ ਦਾ ਹੁਣ ਅਸੀਂ ਢਾਈ ਗੱਟੇ, ਦੋ ਦੋ ਸਵਾ ਦੋ ਗੱਟਿਆਂ ਤੋਂ ਵੱਧ ਨਹੀਂ ਪਾਇਆ। ਪਹਿਲੋਂ ਅਸੀਂ ਚਾਰ ਚਾਰ ਗੱਟਿਆਂ ਨੂੰ ਪਾਇਆ।
ਪਹਿਲਾਂ ਕਿੰਨੇ ਵਰਤਦੇ? ਚਾਰ।
ਹਾਂਜੀ,
ਕਿਸਾਨ ਵੀਰੋ ਦੇਖੋ, ਛੇ ਸੱਤ ਸੌ ਰੁਪਏ ਇੱਥੇ ਘੱਟ ਗਿਆ, ਫਸਲ ਵਧੀਆ।
ਤੇ ਉਦੋਂ ਫਸਲ ਵੀ ਵਧੀਆ ਪਹਿਲਾਂ ਨਾਲੋਂ।
ਕੋਈ ਸਪਰੇਅ ਕਰਨ ਦੀ ਲੋੜ ਪਈ?
ਨਹੀਂ, ਸਪਰੇਅ ਤਾਂ ਦੋ ਕੀਤੀਆਂ, ਆਹ ਤੇਲੇ ਵਾਲੀ, ਸੁੰਡੀ ਵਾਲੀ ਤੇ ਹੋਰ ਨਹੀਂ ਕੋਈ।
ਕਾਹਦੀ ਆ? ਸੁੰਡੀ ਤਾਂ ਪਈ ਨਹੀਂ ਵੈਸੇ ਵੀ, ਜੇ ਨਾ
ਹਾਂਜੀ,
ਨਹੀਂ ਨਹੀਂ, ਕਣਕ ਨੂੰ ਤੇ ਝੋਨੇ ਤੇ ਆਂਦਾ ਜੀ।
ਵੀ ਕਰ। ਅੱਛਾ, ਤੁਹਾਡੇ ਇੱਕ ਹੋਰ ਸਵਾਲ ਆ ਜਿਹੜਾ ਕਿ ਨਾਰਮਲ ਅਸੀਂ ਫਾਰਮਰ ਕਰਦੇ ਆ ਵੀ ਸੁੰਡੀ ਬੜੀ ਪੈਂਦੀ ਹੈ।
ਨਹੀਂ, ਸੁੰਡੀ ਨਹੀਂ ਪਈ।
ਸੁੰਡੀ ਨਹੀਂ ਪਈ, ਇਹ ਐਵੇਂ ਧੋਖ ਲੈ।
ਨਹੀਂ, ਇਹ ਸਮਾਰਟ ਸੀਡਰ ਵਾਲੇ ਨਾਲ ਸੁੰਡੀ ਆਉਣੀ ਪੈਂਦੀ। ਮਾੜਾ ਜਿਹਾ ਵਾਹਣ ਖੁਸ਼ਕ ਹੋਵੇ ਤੇ ਸਮਾਰਟ ਸੀਡਰ ਨਾਲ ਬੀਜੋ, ਸੁੰਡੀ ਨਹੀਂ ਪੈਂਦੀ।
ਹੂੰ
ਸੁੰਡੀ ਤਾਂ ਗੱਠਾਂ ਵਾਲੇ ਥਾਂ ਵੀ ਪਈ ਹੈ।
ਓਕੇ। ਤੇ ਸਮਾਰਟ ਸਮਾਰਟ ਸੀਡਰ ਨਾਲ ਜਿਹੜੀ ਬਿਜਾਈ ਕੀਤੀ ਆ ਉਹਦੇ ਵਿੱਚ ਜੇ ਮੰਨ ਲਓ ਕਿਤੇ ਹਵਾ ਚੱਲ ਗਈ ਆ ਜਾਂ ਧੁੱਪ ਜ਼ਿਆਦਾ ਲੱਗ ਗਈ ਆ, ਜਦੋਂ ਆਪ ਕਿ ਜਿਹੜੀ ਹੁੰਦੀ ਹੈ ਕਿ ਸੁਪਰ ਸੀਡਰ ਦੇ ਵਿੱਚ ਥੋੜ੍ਹੀ ਪ੍ਰੋਬਲਮ ਰਹਿੰਦੀ ਹੈ, ਇਹਦੇ ਵਿੱਚ ਕੋਈ ਪ੍ਰੋਬਲਮ ਆਈ?
ਔਲਖੀ ਹੁਣ ਦਸ ਕਿੱਲੇ ਸੁੰਡੀ। ਹਾਂਜੀ ਹਾਂਜੀ, ਨਹੀਂ, ਕੋਈ ਉੱਗਣ ਦੀ ਕੋਈ ਪ੍ਰੋਬਲਮ ਨਹੀਂ, ਵਧੀਆ ਉੱਗਦੀ ਆ ਕਣਕ।
ਇਹ 'ਚ ਕੋਈ ਠੀਕ ਹੈ। ਸੋ ਕਿਸਾਨ ਵੀਰੋ, ਜਿਹੜੇ ਆਪਾਂ ਕਿਸਾਨ ਵੀਰ ਸਾਡੇ ਦੇਖ ਰਹੇ ਆ, ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਆਪਾਂ?
ਅਸੀਂ ਤਾਂ ਨੇ ਜੀ ਇਸ ਸਾਲ ਭਾਵੇਂ ਦੋ ਦੋ ਚਾਰ ਚਾਰ ਕਿੱਲੇ ਐਸ ਐਮ ਐਸ ਨਾਲ ਵਢਾ ਕੇ ਤੇ ਸਮਾਰਟ ਸੀਡਰ ਨਾਲ ਬੀਜ ਕੇ ਵੇਖੋ ਵੀ ਆਪਦਾ ਗਾਂਹ ਨੂੰ ਤਜਰਬਾ ਹੋ ਜੂ।
ਬਿਲਕੁਲ ਬਿਲਕੁਲ। ਸਮਾਰਟ ਸੀਡਰ ਬਾਰੇ
ਹਾਂਜੀ, ਸਮਾਰਟ ਸੀਡਰ ਨਾਲ ਬੀਜੋ ਤੇ ਸਮਾਰਟ ਸੀਡਰ ਨਾਲ ਵਧੀਆ, ਸੁਪਰ ਸੀਡਰ ਨਾਲੋਂ ਵੀ ਵਧੀਆ ਚੀਜ਼ ਹੈ।
ਬਿਲਕੁਲ ਅੱਗ ਨਾ ਲਾਓ, ਅੱਗ ਨਾ ਲਾਓ।
ਹਾਂਜੀ, ਅੱਗ ਨਾਲ।
ਸੋ ਕਿਸਾਨ ਵੀਰੋ, ਇੱਕ ਆਮ ਮੁਰ ਕੇ ਇਹ ਵੀ ਕਿਸਾਨ ਸਵਾਲ ਕਰਦੇ ਆ ਵੀ ਜਿਹੜਾ ਪਿੱਛੇ ਲਾਈਨਾਂ ਪਈਆਂ ਨੇ ਉਹਨਾਂ ਦਾ ਕੀ ਕਰੀਏ?
ਦੇਖੋ, ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਜੀ ਨੇ ਐਸਐਮਐਸ ਕੰਬਾਈਨ ਜਿਹੜੀ, ਐਸਐਮਐਸ ਵਾਲੀ ਕੰਬਾਈਨ ਜਿਹੜੀ ਹੈ ਕੰਪਲਸਰੀ ਕਰਤੀ ਹੈ। ਜਿਹਨੇ ਬੇਲਿੰਗ ਕਰਨੀ ਆ ਉਹ ਉਹਨੂੰ ਐਗਜ਼ੈਂਪਟ ਆ, ਬਟ ਜਿਹੜਾ ਵਾ ਜਿਹੜੇ ਜਿਹਨੇ ਬੇਲਿੰਗ ਨਹੀਂ ਕਰਨੀ ਉਹਦੇ ਵਾਸਤੇ ਐਸਐਮਐਸ ਜ਼ਰੂਰੀ ਹੈ। ਹੁਣ ਆਪਾਂ ਕੀ ਕਹਿੰਦੇ ਆ ਕਿ ਐਸਐਮਐਸ ਨਾਲ ਜੇ ਮੰਨ ਲਓ ਕਿਤੇ ਐਸਐਮਐਸ ਨਹੀਂ ਕਟਾਈ, ਤੁਹਾਡੇ ਕੋਲ ਰੀਪਰ ਤੁਹਾਡੇ ਕੋਲ ਆ, ਉਹਨੂੰ ਜਿਹੜੀ ਲਾਈਨਾਂ ਦੇ ਉੱਪਰ ਲਿਫਟ ਚੁੱਕੋ ਤੇ ਲਾਈਨਾਂ ਦੇ ਉੱਪਰ ਖਿਲਾਰ ਦਿਓ। ਲਾਈਨਾਂ ਦੇ ਉੱਪਰ ਜਿਹੜੀ ਤੁਹਾਡੇ ਅੱਠ ਦਸ ਲਾਈਨਾਂ ਨੇ ਉਹਨੂੰ ਚੰਗੀ ਤਰ੍ਹਾਂ ਖਿਲਾਰ, ਉਹਨੂੰ ਚੰਗੀ ਤਰ੍ਹਾਂ ਚਲਾਓ ਤੇ ਤੇਜ਼ ਤੇਜ਼, ਉਹ ਤੁਹਾਡਾ ਜਿਹੜਾ ਵਾ ਬਿਲਕੁਲ ਐਸਐਮਐਸ ਵਾਲਾ ਕੰਮ ਹੀ ਹੋ ਜਾਏਗਾ। ਫਿਰ ਆਪਾਂ ਸੁਪਰ ਸੀਡਰ ਬਿਜਾਈ ਕਰ ਦਈਏ, ਕੋਈ ਸਮੱਸਿਆ ਨਹੀਂ ਹੈ। ਪਰ ਸਿਰਫ ਸਮੱਸ- ਸਿਰਫ ਇੱਦਾਂ ਹੀ ਕਰਨਾ ਵਾ ਕਿ ਆਪਾਂ ਜਿਹੜਾ ਵਾ ਕਿਸੇ ਵੀ ਹਾਲਤ ਵਿੱਚ ਪਰਾਲੀ ਨੂੰ ਅੱਗ ਨਹੀਂ ਲਾਉਣੀ ਹੈਗੀ। ਠੀਕ ਹੈ ਜੀ। ਸੋ ਬਹੁਤ ਬਹੁਤ ਸ਼ੁਕਰੀਆ ਜੀ ਸਰ ਤੁਸੀਂ। ਸੋ ਕਿਸਾਨ ਵੀਰੋ, ਜਗਦੇਵ ਸਿੰਘ ਨੂੰ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਇਹਨਾਂ ਨੇ ਤੁਹਾਡੇ ਨਾਲ ਜਿਹੜਾ ਆਪਣਾ ਤਜਰਬਾ ਸਾਂਝਾ ਕੀਤਾ ਵਾ। ਉਮੀਦ ਹੈ ਕਿ ਤੁਸੀਂ ਇਸ ਤੋਂ ਕੁਝ ਅਗਵਾਈ ਲੈ ਕੇ ਇਸ ਵਾਰ ਜਿਹੜੀ ਕਣਕ ਦੀ ਬਿਜਾਈ ਕਰਨੀ ਆ ਆਪਾਂ ਸੁਪਰ ਸੀਡਰ ਨਾਲ ਜਾਂ ਸਮਾਰਟ ਸੀਡਰ ਨਾਲ ਜਾਂ ਹੈਪੀ ਸੀਡਰ ਨਾਲ, ਕਿਉਂਕਿ ਸਾਡੇ ਕੋਲ ਹੈਪੀ ਸੀਡਰ ਬਹੁਤ ਪਏ ਆ, ਛੇ ਸੌ ਅਠਵੰਜਾ ਸਾਡੇ ਫਰੀਦਕੋਟ ਵਿੱਚ ਆ। ਤੇ ਜੇ ਕਿਤੇ ਤੁਹਾਨੂੰ ਕੱਲ੍ਹ ਨੂੰ ਕਿਤੇ ਕਿਤੇ ਆਪਾਂ ਰੀਪਰ ਮਾਰ ਦਿੰਦੇ ਆ, ਕਿਤੇ ਬਾਰਿਸ਼ ਪੈ ਗਈ ਜਾਂ ਕੋਈ ਹੋਰ ਕੋਈ ਪ੍ਰੋਬਲਮ ਆ ਗਈ, ਫਿਰ ਆਪਾਂ ਹੈਪੀ ਸੀਡਰ ਨਾਲ ਬਿਜਾਈ ਕਰ ਸਕਦੇ ਹਾਂ। ਸਿਰਫ ਇੰਨਾ ਹੀ ਕਰਨਾ ਕਿ ਆਪਾਂ ਅੱਗ ਨਹੀਂ ਲਾਉਣੀ ਉਹਦਾ। ਸੋ ਉਮੀਦ ਹੈ ਕਿ ਤੁਸੀਂ ਸਾਰੇ ਜੋ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਜੀ ਦਾ ਸੰਦੇਸ਼ ਹੈ ਉਹਨਾਂ ਤੇ ਆਪਾਂ ਜਿਹੜਾ ਵਾ ਫੁੱਲ ਚੜਾਵਾਂਗੇ। ਜਿਹੜਾ ਟੀਚਾ ਦਿੱਤਾ ਗਿਆ ਕਿ ਆਪਾਂ ਜਿਹੜਾ ਜ਼ੀਰੋ ਬਰਨਿੰਗ ਕਰਨੀ ਆ ਉਹਨੂੰ ਆਪਾਂ ਪੂਰਤੀ ਵਿੱਚ ਕਰਾਂਗੇ। ਸੋ ਸਾਡੇ ਸਾਡੇ ਕੋਲ Central Board of Pollution Control Board ਤੋਂ ਵੀ ਜਿਹੜੇ ਨੇ ਵਿਜੇ ਕੁਮਾਰ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜਾ ਕਿ ਇੰਨੀ ਸਾਰੇ ਦਿਨ ਜਿਹੜਾ ਵਾ ਧੁੱਪ ਦੇ ਵਿੱਚ ਵੀ ਆਪਾਂ ਜਿਹੜਾ ਫੀਲਡ ਵਿੱਚ ਅੱਜ ਸਾਰਾ ਲੰਘਾ ਰਹੇ ਹਾਂ। ਅਸਾਂ ਹਰਦਾਸ ਸਿੰਘ ਜੀ, ਇਹਨਾਂ ਦਾ ਵੀ ਧੰਨਵਾਦ ਆ ਕਿ ਇਹ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਡੇ ਨਾਲ ਨੇ। ਸੋ ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।